ਸਾਡੀ ਇਹ ਸਰਕਾਰ ਬਹੁਤ ਵਧੀਆ ਜਿਹਨੇ ਇਹ ਕਦਮ ਚੱਕਿਆ ਯੁੱਧ ਨਸ਼ਿਆਂ ਵਿਰੁੱਧ, ਲੇਕਿਨ ਇਸ ਸਰਕਾਰ ਦੇ ਕਦਮ ਚੱਕਣ ਨਾਲ ਨਸ਼ੇ ਦੀ ਜਿਹੜੀ ਪਹਿਲਾਂ ਨਾਲੋਂ ਖਪਤ ਸੀਗੀ, ਉਹ ਘਟ ਗਈ। ਲੇਕਿਨ ਉਹਦੇ ਨਾਲ ਕੀ ਹੋਇਆ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਵੀ ਜਿਹੜਾ ਨਸ਼ੇ ਵਾਲਾ ਸੀ ਉਹ ਘਬਰਾ ਗਿਆ। ਨਸ਼ਾ ਉਹਨੂੰ ਮਿਲਣਾ ਤਾਂ ਬੰਦ ਹੋ ਗਿਆ, ਲੇਕਿਨ ਉਹਨੂੰ ਤੋੜ ਤਾਂ ਲੱਗ ਰਹੀ ਹੈ ਨਸ਼ੇ ਦੀ।
ਠੀਕ ਗੱਲ ਹੈ।
ਤਾਂ ਹੁਣ ਉਹਨੂੰ ਨਸ਼ਾ ਮਿਲ ਨਹੀਂ ਰਿਹਾ, ਨਸ਼ੇ ਦੀ ਤੋੜ ਪੈ ਰਹੀ ਹੈ, ਘਬਰਾ ਕੇ ਸਾਡੇ ਕੋਲੇ ਆ ਰਿਹਾ ਹੈ ਕਿ ਡਾਕਟਰ ਸਾਹਿਬ, ਮੇਰਾ ਜਿਹੜਾ ਇਹ ਨਸ਼ਾ ਹੈ, ਜਿਹਦੇ ਕਰਕੇ ਮੈਨੂੰ ਹੁਣ ਘਬਰਾਹਟ, ਬੇਚੈਨੀ ਹੋ ਰਹੀ ਹੈ, ਇਸ ਨਸ਼ੇ ਦਾ ਤੁਸੀਂ ਮੈਨੂੰ ਕੋਈ ਇਹੋ ਜਿਹਾ ਇਲਾਜ ਦਿਓ ਕਿ ਮੈਂ ਇਸ ਨਸ਼ੇ ਨੂੰ ਬਿਲਕੁਲ ਪੂਰੀ ਤਰ੍ਹਾਂ ਤਿਆਗ ਦਾਂ ਤੇ ਮੈਨੂੰ ਇਹਦਾ ਕੋਈ ਵੀ ਜਿਹੜਾ ਅਸਰ ਹੈ, ਉਹ ਮੇਰੇ ਸਰੀਰ ਤੇ ਬਿਲਕੁਲ ਨਾ ਰਹੇ। ਉਹਦੇ ਲਈ ਸਾਡੇ ਕੋਲੇ ਨੁਸਖਾ ਵੀ ਹੈਗਾ, ਸਾਡੀ ਆਯੁਰਵੈਦਿਕ ਦਵਾਈ ਵੀ ਹੈਗੀ।
ਠੀਕ ਹੈ।
ਹੁਣ ਉਹ ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਕਿਹੜੀ ਚੀਜ਼ ਦੇ ਉੱਪਰ ਕਿਸ ਪੱਧਰ ਦਾ ਹੈ।
ਕਿਸ ਪੱਧਰ ਦਾ ਹੈ।
ਉਹ ਪਹਿਲੇ ਦਿਨ ਤੋਂ ਅਸੀਂ ਜਿਹੜੀ ਉਹਦੀ ਹੈ ਤੋੜ, ਤਕਲੀਫ, ਘਬਰਾਹਟ, ਬੇਚੈਨੀ, ਉਹ ਅਸੀਂ ਬਿਲਕੁਲ ਸ਼ਾਂਤ ਕਰ ਦਿੰਦੇ ਹਾਂ।
ਠੀਕ ਹੈ।
1.5 ਜਾਂ 2 ਮਹੀਨੇ ਦਾ ਸਾਡਾ ਦਵਾਈ ਦਾ ਕੋਰਸ ਹੁੰਦਾ ਹੈ। ਉਸ ਤੋਂ ਬਾਅਦ ਪੇਸ਼ੈਂਟ ਨੂੰ ਨਾ ਤਾਂ ਸਾਡੀ ਦਵਾਈ ਦੀ ਲੋੜ ਰਹਿਣੀ ਹੈ, ਨਾ ਉਹਨੂੰ ਨਸ਼ੇ ਦੀ ਤੋੜ ਵੱਜਣੀ ਹੈ। ਉਹਦੀ ਬਾਡੀ ਨੂੰ ਅਸੀਂ ਬਿਲਕੁਲ ਡਿਟੌਕਸ ਕਰ ਦੇਣਾ ਹੈ। ਸਾਡੀ ਇਹ ਸਰਕਾਰ ਬਹੁਤ ਵਧੀਆ ਜਿਹਨੇ ਇਹ ਕਦਮ ਚੱਕਿਆ ਯੁੱਧ ਨਸ਼ਿਆਂ ਵਿਰੁੱਧ। ਅੱਜ ਤੱਕ ਇਸ ਤਰ੍ਹਾਂ ਦਾ ਕਦਮ ਕਿਸੇ ਵੀ ਸਰਕਾਰ ਨੇ ਨਹੀਂ ਚੱਕਿਆ।
ਠੀਕ ਹੈ।
ਲੇਕਿਨ ਇਸ ਸਰਕਾਰ ਦੇ ਕਦਮ ਚੱਕਣ ਨਾਲ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਨਸ਼ੇ ਦੀ ਜਿਹੜੀ ਪਹਿਲਾਂ ਨਾਲੋਂ ਖਪਤ ਸੀਗੀ, ਉਹ ਘਟ ਗਈ।
ਠੀਕ ਹੈ।
ਕਿਉਂਕਿ ਮਿਲਦਾ ਹੀ ਨਹੀਂ ਹੈਗਾ ਜਦੋਂ ਨਸ਼ਾ। ਲੇਕਿਨ ਉਹਦੇ ਨਾਲ ਕੀ ਹੋਇਆ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਵੀ ਜਿਹੜਾ ਨਸ਼ੇ ਵਾਲਾ ਸੀ ਉਹ ਘਬਰਾ ਗਿਆ। ਕਿਉਂ ਘਬਰਾ ਗਿਆ? ਨਸ਼ਾ ਉਹਨੂੰ ਮਿਲਣਾ ਤਾਂ ਬੰਦ ਹੋ ਗਿਆ, ਲੇਕਿਨ ਉਹਨੂੰ ਤੋੜ ਤਾਂ ਲੱਗ ਰਹੀ ਹੈ ਨਸ਼ੇ ਦੀ।
ਠੀਕ ਗੱਲ ਹੈ।
ਤਾਂ ਹੁਣ ਉਹਨੂੰ ਨਸ਼ਾ ਮਿਲ ਨਹੀਂ ਰਿਹਾ, ਨਸ਼ੇ ਦੀ ਤੋੜ ਪੈ ਰਹੀ ਹੈ, ਤਾਂ ਫਿਰ ਉਹ ਘਬਰਾ ਕੇ ਸਾਡੇ ਕੋਲੇ ਆ ਰਿਹਾ ਹੈ ਕਿ ਡਾਕਟਰ ਸਾਹਿਬ, ਮੇਰਾ ਜਿਹੜਾ ਇਹ ਨਸ਼ਾ ਹੈ, ਜਿਹਦੇ ਕਰਕੇ ਮੈਨੂੰ ਹੁਣ ਘਬਰਾਹਟ, ਬੇਚੈਨੀ ਹੋ ਰਹੀ ਹੈ, ਇਸ ਨਸ਼ੇ ਦਾ ਤੁਸੀਂ ਮੈਨੂੰ ਕੋਈ ਇਹੋ ਜਿਹਾ ਇਲਾਜ ਦਿਓ ਕਿ ਮੈਂ ਇਸ ਨਸ਼ੇ ਨੂੰ ਬਿਲਕੁਲ ਪੂਰੀ ਤਰ੍ਹਾਂ ਤਿਆਗ ਦਾਂ ਤੇ ਮੈਨੂੰ ਇਹਦਾ ਕੋਈ ਵੀ ਜਿਹੜਾ ਅਸਰ ਹੈ, ਉਹ ਮੇਰੇ ਸਰੀਰ ਤੇ ਬਿਲਕੁਲ ਨਾ ਰਹੇ। ਇਹਦੇ ਵਿੱਚ ਕੀ ਹੈਗਾ ਕਿ ਜਦੋਂ ਹੁਣ ਸਰਕਾਰ ਨੇ ਸ਼ਿਕੰਜਾ ਕੱਸਤਾ, ਨਸ਼ਾ ਉਹਨੂੰ ਕਿਸੇ ਪਾਸੇ ਮਿਲ ਨਹੀਂ ਰਿਹਾ, ਤਾਂ ਜਦੋਂ ਉਸ ਨੂੰ ਨਸ਼ਾ ਨਹੀਂ ਮਿਲੇਗਾ, ਉਹਨੂੰ ਤੋੜ ਲੱਗੇਗੀ, ਘਬਰਾਹਟ, ਬੇਚੈਨੀ ਜਦੋਂ ਉਹਦੇ ਸਰੀਰ 'ਚ ਹੋਏਗੀ, ਦਰਦਾਂ ਵੀ ਹੋਣਗੀਆਂ, ਤਾਂ ਇਸ ਪੋਜੀਸ਼ਨ ਦੇ ਵਿੱਚ ਕੋਈ ਵੀ ਬੰਦੇ ਨੂੰ ਨੀਂਦ ਕਿਵੇਂ ਆ ਸਕਦੀ ਹੈ? ਤਾਂ ਜਦੋਂ ਉਹਨੂੰ ਨੀਂਦ ਨਹੀਂ ਆਊਗੀ, ਤਾਂ ਨੈਚੁਰਲੀ ਹੈ ਵੀ ਉਹਨੂੰ ਉਹਦੇ ਸਰੀਰ ਦੇ ਵਿੱਚ ਕੁਛ ਨਾ ਕੁਛ ਬਦਲਾਵ ਆ ਰਹੇ ਹੈ, ਕੋਈ ਘਬਰਾਹਟ, ਬੇਚੈਨੀ।
ਉਹਦਾ ਫਿਰ ਦਿਲ ਕਰੂਗਾ ਵੀ
ਦਿਲ ਕਰੂਗਾ ਨਸ਼ਿਆਂ ਨੂੰ ਜਾਣ ਨੂੰ, ਸਕੂਨ ਵਾਲੇ ਪਾਸੇ ਜਾਣ ਨੂੰ।
ਪਾਸੇ।
ਫਿਰ ਉਹ ਉਹਦਾ ਕੀ ਸਬਸਟੀਟਿਊਟ ਕੀ ਲੱਭਦੇ ਆ? ਕੋਈ ਹੋਰ, ਕੋਈ ਮੈਡੀਕਲ ਨਸ਼ੇ ਕੰਨੀ ਨੂੰ ਜਾਣਾ ਸ਼ੁਰੂ ਕਰ ਦਿੰਦੇ ਆ। ਜੇ ਉਹਨਾਂ ਨੂੰ ਦੂਜਾ ਨਸ਼ਾ ਨਹੀਂ ਮਿਲ ਰਿਹਾ, ਤਾਂ ਉਹ ਮੈਡੀਕਲ ਨਸ਼ਾ ਕੋਲ ਭੱਜਦੇ ਆ, ਜਾਂ ਫਿਰ ਉਹ ਸਾਡੇ ਵੈਦ ਭਾਈਚਾਰੇ ਕੋਲੇ ਆਉਂਦੇ ਆ ਵੀ ਸਰ, ਮੈਨੂੰ ਇਸ ਨਸ਼ੇ ਦੀ ਜਿਹੜੀ ਤੋੜ ਲੱਗ ਰਹੀ ਹੈ, ਉਸ ਤੋੜ ਤੋਂ ਬਾਹਰ ਕੱਢੋ।
ਭਾਈਚਾਰੇ ਕੋਲ।
ਦੇਖੋ, ਉਹਦੇ ਲਈ ਸਾਡੇ ਕੋਲੇ ਨੁਸਖਾ ਵੀ ਹੈਗਾ, ਸਾਡੀ ਆਯੁਰਵੈਦਿਕ ਦਵਾਈ ਵੀ ਹੈਗੀ।
ਠੀਕ ਹੈ।
ਹੁਣ ਉਹ ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਕਿਹੜੀ ਚੀਜ਼ ਦੇ ਉੱਪਰ ਕਿਸ ਪੱਧਰ ਦਾ ਹੈ।
ਕਿਸ ਪੱਧਰ ਦਾ ਹੈ।
ਜੇ ਤਾਂ ਥੋੜਾ ਜਿਹਾ ਹਲਕੇ ਪੱਧਰ ਦਾ ਹੈਗਾ, ਤਾਂ ਉਹ ਸਾਡਾ ਨੁਸਖਾ ਵੀ ਇਸਤੇਮਾਲ ਕਰ ਸਕਦਾ ਹੈ।
ਠੀਕ ਹੈ।
ਨਹੀਂ ਤਾਂ ਸਾਡੀ ਦਵਾਈ ਜਿਹੜੀ ਹੈਗੀ ਹੈ, ਉਹ ਪਹਿਲੇ ਦਿਨ ਤੋਂ ਅਸੀਂ ਜਿਹੜੀ ਉਹਦੀ ਹੈ ਤੋੜ, ਤਕਲੀਫ, ਘਬਰਾਹਟ, ਬੇਚੈਨੀ, ਉਹ ਅਸੀਂ ਬਿਲਕੁਲ ਸ਼ਾਂਤ ਕਰ ਦਿੰਦੇ ਹਾਂ।
ਠੀਕ ਹੈ।
1.5 ਜਾਂ 2 ਮਹੀਨੇ ਦਾ ਸਾਡਾ ਦਵਾਈ ਦਾ ਕੋਰਸ ਹੁੰਦਾ ਹੈ। ਉਸ ਤੋਂ ਬਾਅਦ ਪੇਸ਼ੈਂਟ ਨੂੰ ਨਾ ਤਾਂ ਸਾਡੀ ਦਵਾਈ ਦੀ ਲੋੜ ਰਹਿਣੀ ਹੈ, ਨਾ ਉਹਨੂੰ ਨਸ਼ੇ ਦੀ ਤੋੜ ਵੱਜਣੀ ਹੈ। ਉਹਦੀ ਬਾਡੀ ਨੂੰ ਅਸੀਂ ਬਿਲਕੁਲ ਡਿਟੌਕਸ ਕਰ ਦੇਣਾ ਹੈ।
ਉਹ ਇੱਕ ਆਮ ਬੰਦੇ ਵਾਂਗੂ ਰਹੂਗਾ, ਜਿਵੇਂ ਆਪਾਂ ਕਿਸੇ ਤਰ੍ਹਾਂ ਦੀ ਜਿਹੜੀ ਨਸ਼ੇ ਤੋਂ ਆਪਾਂ ਬਚੇ ਹੋਏ ਆ ਜਾਂ ਆਪਾਂ ਨੂੰ ਤੋੜ ਨਹੀਂ ਲੱਗਦੀ, ਉਸ ਤਰੀਕੇ ਦਾ ਜਿਹੜਾ ਉਹਦਾ ਹੈਗਾ ਵਾ, ਆਮ ਜ਼ਿੰਦਗੀ ਜੀਏਗਾ।
ਆਮ ਜ਼ਿੰਦਗੀ ਜੀਏ।
ਸਾਨੇ ਤਾਂ ਪੇਸ਼ੈਂਟ ਤੋਂ, ਕੋਈ ਵੀ ਸਾਡੇ ਕੋਲੇ ਆਂਦਾ ਹੈ, ਸਾਡੀਆਂ ਇੱਕ ਜਾਂ ਦੋ ਸ਼ਰਤਾਂ ਜਿਹੜੀਆਂ ਮੇਨ ਕੀ ਹੁੰਦੀਆਂ ਹੈ ਕਿ ਤੁਸੀਂ ਇੱਕ ਤਾਂ ਤੁਹਾਡਾ ਥੋੜਾ ਮਨ ਬਣਿਆ ਵਾ ਹੋਵੇ ਕਿ ਮੈਂ ਨਸ਼ੇ ਨੂੰ ਨਹੀਂ ਜਾਣਾ, ਨਸ਼ੇ ਦਾ ਕੋਈ ਸਬਸਟੀਟਿਊਟ ਨਹੀਂ। ਪੇਸ਼ੈਂਟ ਦਾ ਮਨ ਹੀ ਬਣਿਆ ਵਾ ਹੋਣਾ ਚਾਹੀਦਾ, ਕਿਉਂਕਿ ਹੋਰ ਤਾਂ ਉਹਦੇ ਕੋਲੇ ਕੋਈ ਮੈਡੀਕਲ ਜੜੀਆਂ ਬੂਟੀਆਂ ਨਹੀਂ ਹੈਗੀਆਂ ਜਾਂ ਦਵਾਈ ਨਹੀਂ ਹੈਗੀ, ਉਹ ਅਸੀਂ ਪ੍ਰੋਵਾਈਡ ਕਰਨੀ ਹੈ।
ਠੀਕ ਹੈ।
ਸਿਰਫ ਉਹਦਾ ਮਨ ਹੋਵੇ। ਸਭ ਤੋਂ ਵੱਡੀ ਗੱਲ, ਜੇ ਉਹਦਾ ਸੰਗ ਸਾਥ ਮਾੜੇ ਦੋਸਤਾਂ ਦਾ, ਉਹ ਜ਼ਰੂਰ ਛੱਡਣਾ ਪਏਗਾ, ਕਿਉਂਕਿ ਜਦ ਤੱਕ ਉਹਨੇ ਸੰਗ ਨਹੀਂ ਛੱਡਣਾ, ਤਦ ਤੱਕ ਮੰਨ ਕੇ ਚੱਲੋ ਵੀ ਉਹਨੇ ਨਸ਼ਾ ਨਹੀਂ ਛੱਡਣਾ।
ਠੀਕ ਹੈ।
ਕਿਉਂਕਿ ਉਸ ਸੰਗ ਦੇ ਵਿੱਚ ਜਿਹੜੇ ਉਹਦੇ ਬੰਦੇ ਨੇ, ਯਾਰ ਦੋਸਤ ਨੇ, ਉਹ ਕਿਤੇ ਨਾ ਕਿਤੇ ਉਹਨੂੰ ਨਸ਼ਾ ਛੱਡਣ ਨਹੀਂ ਦੇਣਗੇ, ਕਿਉਂਕਿ ਉਹਨਾਂ ਦਾ ਸੰਗ ਘਟਦਾ ਵਿੱਚ। ਇਸ ਤਰ੍ਹਾਂ ਦੇ ਵੀ ਸਾਡੇ ਕੋਲੇ ਕਈ ਪੇਸ਼ੈਂਟ ਹੈਗੇ ਆ, ਔਰ ਕੁਝ ਪੇਸ਼ੈਂਟ ਤਾਂ ਸਾਡੇ ਕੋਲੇ ਇਸ ਤਰ੍ਹਾਂ ਦੇ ਨੇ ਜਿਹੜੇ ਇਹ ਚੀਜ਼ ਕਹਿੰਦੇ ਨੇ ਕਿ ਡਾਕਟਰ ਸਾਹਿਬ, ਅਸੀਂ ਤਾਂ ਜਦੋਂ ਹੁਣ ਬਾਥਰੂਮ ਵੀ ਕਰਦੇ ਆ ਨਾ, ਉਹ ਵੀ ਸਾਡੇ ਪੈਰਾਂ ਤੇ ਹੀ ਗਿਰ ਜਾਂਦਾ ਹੈ। ਮਤਲਬ ਇੰਨੀ ਕੁ ਜ਼ਿਆਦਾ ਉਹਨਾਂ ਨੂੰ ਵੀਕਨੈਸ, ਕਮਜ਼ੋਰੀ ਜਿਹੜੀ ਹੈਗੀ ਆ, ਉਹ ਉਹਨਾਂ ਦੀ ਬਾਡੀ 'ਚ ਆ ਚੁੱਕੀ ਹੈ। ਇਹ ਅਸੀਂ ਪਰਾਸ਼ ਦਿੰਦੇ ਆ ਉਹਨਾਂ ਨੂੰ।
ਕਾਲਾ ਕਾਲਾ ਨੁਸਖਾ।
ਕਾਲਾ ਕਾਲਾ ਨੁਸਖਾ, ਜਿਹੜਾ ਤੁਸੀਂ ਪਹਿਲਾਂ ਵੀ ਮੇਰੇ ਕਈ ਆਪਾਂ ਇੰਟਰਵਿਊ ਦੇ ਉੱਤੇ ਕਰ ਚੁੱਕੇ ਆ।
ਠੀਕ ਹੈ, ਬੜਾ ਵਧੀਆ ਰਿਜ਼ਲਟ ਹੈ ਜੀ ਇਹਦਾ।
ਇਹਦੇ ਸੇਵਨ ਦੇ ਨਾਲ ਤੁਸੀਂ ਆਪਣੀ ਉਸ ਗ੍ਰਸਤ ਜੀਵਨ ਨੂੰ, ਜਿਹੜੀ ਕਿ ਤੁਹਾਡੀ ਜਿਹੜੀ ਪਟੜੀ ਤੋਂ ਉਤਰ ਚੁੱਕੀ ਹੈ, ਤਾਂ ਉਸ ਨੂੰ ਦੁਬਾਰਾ ਪਟੜੀ ਤੇ ਲੈ ਕੇ ਆ ਸਕਦੇ ਹੋ।
ਠੀਕ ਹੈ। ਠੀਕ ਹੈ। ਠੀਕ ਹੈ।
ਔਰ ਵਧੀਆ ਤੁਸੀਂ ਜਿਹੜੀ ਆਪਣੀ ਇੱਕ ਲਾਈਫ ਨੂੰ ਇੰਜੋਏ ਕਰ ਸਕਦੇ ਹੋ। ਸਰ, ਪ੍ਰੋਬਲਮ ਉਹਨਾਂ ਦੀ ਕੀ ਸੀਗੀ ਕਿ ਜਿਵੇਂ ਹੁਣ ਕਈ ਦਵਾਈ ਲੈ ਲੈਂਦੇ ਆ, ਕੋਈ ਟੀਕੇ ਟੂਕੇ ਲਵਾ ਲੈਂਦੇ ਆ, ਉਹ ਟੀਕਿਆਂ ਦੀ ਵਜ੍ਹਾ ਕਰਕੇ ਜਿਹੜਾ ਉਹਨੂੰ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਵੀਕਨੈਸ ਆ ਗਈ, ਤਾਂ ਉਹਦਾ ਜਿਹੜਾ ਗ੍ਰਸਤ ਜੀਵਨ ਸੀਗਾ, ਹਾਲਾਂਕਿ ਟੀਕੇ ਲੱਗੇ ਆ, ਤਾਂ ਤੁਸੀਂ ਇਹ ਦੇਖੋ ਕਿ ਉਹਦੀ ਉਮਰ ਕਿੰਨੀ ਸੀ, 40 ਸਾਲ।
ਟੀਕੇ ਕਰਕੇ, ਜਿਹੜੇ ਪਿੱਛੇ ਜਿਹੇ ਟੀਕੇ ਲੱਗੇ। ਠੀਕ ਹੈ।
ਗ੍ਰਸਤ ਜੀਵਨ ਉਹਦਾ ਬਿਲਕੁਲ ਪਟੜੀ ਤੋਂ ਉਤਰ ਚੁੱਕਿਆ ਸੀਗਾ। ਉਹ ਖੁਦ ਆਪਣੇ ਮੂੰਹੋਂ ਕਹਿ ਰਿਹਾ ਸੀਗਾ ਕਿ ਮੈਂ ਹੁਣ ਘਰੇ ਜਾਣ ਦੇ, ਨਾ ਜਾਣ ਦੇ ਬਹਾਨੇ ਲੱਭਦਾ ਜਾਂ ਮੈਂ ਲੇਟ ਨਾਈਟ ਜਾਂਦਾ ਵੀ ਤਾਂ ਕਿ ਮੈਨੂੰ ਜਾ ਕੇ ਆਪਣੀ ਘਰ ਵਾਲੀ ਦਾ ਸਾਹਮਣਾ ਨਾ ਕਰਨਾ ਪਵੇ।
ਹਾਂ, ਮੈਂ ਸੁਣਿਆ। ਠੀਕ ਹੈ।
ਜਾਂ ਆਪਣੇ ਪਾਰਟਨਰ ਦਾ ਸਾਹਮਣਾ ਨਾ ਕਰਨਾ ਪਵੇ।
ਠੀਕ ਹੈ।
ਲੇਕਿਨ ਜਦੋਂ ਉਹ ਮੇਰੇ ਕੋਲੇ ਆਇਆ ਤੇ ਇਸ ਕਾਲੇ ਪਰਾਸ਼ ਦੇ ਸੇਵਨ ਦੇ ਨਾਲ ਹੀ ਅੱਜ ਉਹਦੀ ਵਰਡਿੰਗ ਸੀਗੀ ਕਿ ਡਾਕਟਰ ਸਾਹਿਬ, ਮੈਂ ਦੁਬਾਰਾ ਤੋਂ ਜਵਾਨੀ ਜੀਣ ਲੱਗ ਗਿਆ।
ਕਿਆ ਬਾਤ!
ਜਿਹੜੀ ਮੇਰੀ ਜਵਾਨੀ ਖਤਮ ਹੋ ਗਈ ਸੀ ਉਮਰ ਤੋਂ ਪਹਿਲਾਂ ਹੀ, ਅੱਜ ਤੁਹਾਡੀ ਇਸ ਦਵਾਈ ਦੀ ਬਦੌਲਤ ਮੈਂ ਦੁਬਾਰਾ ਤੋਂ ਜਵਾਨ ਹੋ ਗਿਆ।
ਠੀਕ ਹੈ।
ਤੁਹਾਨੂੰ ਮੈਂ ਤਰੀਕਾ ਵੀ ਸਮਝਾਉਂਗਾ ਵੀ ਆਪਾਂ ਇਹਨੂੰ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ।
ਠੀਕ ਹੈ।
ਉਸ ਤਰੀਕੇ ਨਾਲ ਤੁਸੀਂ ਤਿਆਰ ਕਰਕੇ ਤੁਸੀਂ ਐਂ ਲਗਾਓ ਕਿ ਅਸੀਂ ਮਰੀਜ਼ ਦਾ ਸੌਂਦੇ ਸੌਂਦੇ ਨਸ਼ਾ ਛੁਡਾ ਦਾਂਗੇ। ਸਰ ਦੇਖੋ, ਆਮ ਤੌਰ ਤੇ ਜਿਹੜਾ ਵੀ ਕੋਈ ਨਸ਼ਾ ਹੈਗਾ, ਜਿਵੇਂ ਚਿੱਟਾ ਹੋ ਗਿਆ, ਅਫੀਮ ਹੋ ਗਈ, ਭੁੱਕੀ ਹੋ ਗਈ, ਗਾਂਜਾ ਹੋ ਗਿਆ, ਸ਼ਰਾਬ ਹੋ ਗਈ, ਜਾਂ ਜਿਹੜੇ ਕਈ ਮੈਡੀਕਲ ਨਸ਼ੇ ਹੋ ਗਏ, ਜਾਂ ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਹੋ ਗਈ, ਉਹ ਸਾਰੇ ਨਸ਼ੇ ਅਸੀਂ ਇਹਨਾਂ ਆਪਣੀ ਆਯੁਰਵੈਦਿਕ ਦਵਾਈਆਂ ਦੇ ਨਾਲ ਛੁਡਵਾਉਂਦੇ ਹਾਂ।
ਜੀ। ਠੀਕ ਹੈ। ਠੀਕ ਹੈ।
ਬਿਨਾਂ ਕਿਸੇ ਤੋੜ ਤਕਲੀਫ ਤੋਂ, ਬਿਨਾਂ ਕੋਈ ਕੰਮ ਛੱਡੇ, ਬਿਨਾਂ ਦਾਖਲ ਹੋਏ। ਹੁਣ ਸਾਡੇ ਕੋਲੇ ਕਈ ਪੇਸ਼ੈਂਟ ਤਾਂ ਖੁਦ ਕਹਿੰਦੇ ਆ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਲੇਕਿਨ ਤੋੜ ਦੀ ਵਜ੍ਹਾ ਕਰਕੇ ਨਹੀਂ ਛੱਡ ਪਾ ਰਹੇ, ਵੀ ਸਾਡੀ ਮਜਬੂਰੀ ਹੈ।
ਠੀਕ ਹੈ।
ਲੇਕਿਨ ਕਈ ਪੇਸ਼ੈਂਟ ਨਹੀਂ ਛੱਡਣਾ ਚਾਹ ਰਹੇ।
ਠੀਕ ਹੈ।
ਤਾਂ ਘਰ ਦੇ ਕਹਿੰਦੇ ਆ ਵੀ ਅਸੀਂ ਨਸ਼ਾ ਤਾਂ ਉਹਨਾਂ ਵਾਸਤੇ ਸਾਡੇ ਕੋਲੇ ਆਯੁਰਵੈਦਿਕ ਦੇ ਵਿੱਚ ਅਸੀਂ ਉਹਨਾਂ ਨੂੰ ਇਹ ਪੁੜੀਆਂ ਦੇ ਰਾਹੀਂ ਉਹਨਾਂ ਨੂੰ ਦਵਾਈ ਦਿੰਦੇ ਆ, ਉਹਨਾਂ ਦੇ ਖਾਣੇ 'ਚ ਮਿਲਾ ਕੇ ਦਿਓ ਬਿਨਾਂ ਦੱਸੇ।
ਠੀਕ ਹੈ।
ਕੋਈ ਟੇਸਟ ਨਹੀਂ, ਕੋਈ ਕਲਰ ਨਹੀਂ।
ਠੀਕ ਹੈ।
ਪੇਸ਼ੈਂਟ ਥੋੜੇ ਦਿਨਾਂ ਦੇ ਸੇਵਨ ਤੋਂ ਬਾਅਦ ਉਹਨੂੰ ਖੁਦ ਹੀ ਨਹੀਂ ਪਤਾ ਚੱਲੇਗਾ ਕਿ ਮੈਂ ਨਸ਼ੇ ਨੂੰ ਕਿਉਂ ਛੱਡਦਾ ਜਾ ਰਿਹਾ, ਵੀ ਜਿਹੜੇ ਨਸ਼ੇ ਦੇ ਪ੍ਰਤੀ ਮੈਂ ਇੰਨਾ ਜ਼ਿਆਦਾ ਮਤਲਬ ਲੋਕਾਂ ਨਾਲ ਲੜਾਈਆਂ ਵੀ ਕਰਦਾ, ਸਾਰਾ ਕੁਝ ਕਰਦਾ, ਲੇਕਿਨ ਹੁਣ ਉਹ ਨਸ਼ਾ ਮੈਨੂੰ ਨਹੀਂ ਚੰਗਾ ਲੱਗ ਰਿਹਾ।
ਨਫ਼ਰਤ ਹੋ ਜਾਏਗੀ।
ਨਫ਼ਰਤ ਹੋ ਜਾਏਗੀ। ਥੋੜੇ ਦਿਨਾਂ ਤੋਂ ਸੇਵਨ ਤੋਂ ਬਾਅਦ ਇਹ ਚੀਜ਼ ਉਹਨੂੰ ਆਪਣੇ ਬਾਡੀ ਦੇ ਵਿੱਚ ਫਰਕ ਦਿਖਣਾ ਸ਼ੁਰੂ ਹੋ ਜਾਏ। ਇਹਦਾ ਸੇਵਨ ਕੀ ਕਰਨਾ ਤੁਸੀਂ? ਇੱਕ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਦੁੱਧ ਦਾ ਗਲਾਸ ਲੈਣਾ। ਇਹ ਦੁੱਧ ਦੇ ਗਲਾਸ ਨੂੰ ਤੁਸੀਂ ਗਰਮ ਕਰ ਲਿਆ। ਗਰਮ ਕਰਨ ਤੋਂ ਬਾਅਦ ਇੱਕ ਛੋਟਾ ਚਮਚਾ ਤੁਸੀਂ ਅਜਵਾਇਣ ਦਾ ਇਸ ਦੁੱਧ ਦੇ ਅੰਦਰ ਪਾ ਦਿਓ। ਜਦੋਂ ਤੁਹਾਡਾ ਇੱਕ ਗਲਾਸ ਦੁੱਧ ਅੱਧਾ ਗਲਾਸ ਰਹਿ ਜਾਵੇ ਜਾਂ ਥੋੜਾ ਜਿਹਾ ਪੌਣਾ ਕੁ ਦੇ ਨੇੜੇ ਰਹਿ ਜਾਵੇ, ਤਾਂ ਤੁਸੀਂ ਇਸ ਗਲਾਸ ਨੂੰ ਪੈਨ ਤੋਂ ਉਤਾਰਿਆ, ਉਹਨੂੰ ਤੁਸੀਂ ਕਿਸੇ ਪੌਣੀ ਦੇ ਨਾਲ, ਆਪਣੇ ਛਾਨਣੀ ਦੇ ਨਾਲ ਉਹਨੂੰ ਛਾਣ ਲਿਆ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਤੁਸੀਂ ਇਸ ਨੂੰ ਥੋੜਾ ਜਿਹਾ ਠੰਡਾ ਕਰਕੇ ਇਹਨੂੰ ਘੁੱਟ-ਘੁੱਟ ਕਰਕੇ ਪੀਓ।
ਠੀਕ ਹੈ।
ਸੋ ਜਾਓ। ਸਵੇਰੇ ਤੁਸੀਂ ਦੇਖੋਗੇ ਜਿਹੜੀ ਤੁਹਾਨੂੰ ਨਸ਼ੇ ਦੀ ਤੋੜ ਪਹਿਲਾਂ ਲੱਗਦੀ ਸੀ, ਉਹ ਹੌਲੀ ਹੌਲੀ ਦਿਨ ਬ ਦਿਨ ਉਹ ਘਟਦੀ ਜਾਊ।
ਉੱਠਦੇ ਸਾਰ ਜਿਹੜੀ ਲੱਗਦੀ।
ਉੱਠਦੇ ਸਾਰ ਜਿਹੜੀ ਤੁਹਾਨੂੰ ਲੱਗਦੀ ਸੀ।
ਕਿਸੇ ਵੀ ਨਸ਼ੇ ਦੀ ਹੋਵੇ?
ਕਿਸੇ ਵੀ ਨਸ਼ੇ ਦੀ ਹੋਵੇ।
ਅਫੀਮ, ਭੁੱਕੀ?
ਬਿਲਕੁਲ, ਜਿਹੜਾ ਮਰਜ਼ੀ ਨਸ਼ਾ ਹੋਵੇ।
ਮੈਡੀਕਲ?
ਮੈਡੀਕਲ ਨਸ਼ਾ ਹੋਵੇ, ਚਾਹੇ ਅਫੀਮ ਦਾ, ਚਿੱਟੇ ਦਾ, ਉਹ ਹੌਲੀ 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 ਉਹਨਾਂ ਦੇ ਸਰੀਰ ਦੇ ਵਿੱਚੋਂ ਜਿਹੜੀ ਬਾਡੀ ਆ ਉਹ ਡਿਟੌਕਸ ਹੋਣੀ ਸ਼ੁਰੂ ਹੋ ਜਾਏਗੀ। ਉਸ ਤੋਂ ਬਾਅਦ ਉਹਦੀ ਨਸ਼ੇ ਦੀ ਤੋੜ ਘਟਦੀ ਜਾਊ। ਜਿਹੜੇ ਪੇਸ਼ੈਂਟ, ਇਹ ਵੈਸੇ ਵੀ ਉਹਨਾਂ ਬੰਦਿਆਂ ਲਈ ਨੁਸਖਾ ਜਿਹੜੇ ਹਾਲੇ ਹੁਣੀ ਹੁਣੀ ਸਟਾਰਟ ਹੋਏ ਨੇ।
ਸਟਾਰਟ ਹੋਏ ਨੇ। ਠੀਕ ਹੈ।
ਲੇਕਿਨ ਜਿਹੜੇ ਬੰਦੇ ਮਤਲਬ ਐਂ ਲਾ ਲਓ ਵੀ ਜਿਨ੍ਹਾਂ ਨੂੰ 2 ਸਾਲ ਹੋ ਗਏ, 5 ਸਾਲ ਹੋ ਗਏ, ਉਹਨਾਂ ਲਈ ਫਿਰ ਸਾਡੀਆਂ ਆਯੁਰਵੈਦਿਕ ਦਵਾਈਆਂ ਨੇ, ਜਿਹੜੀਆਂ ਕਿ ਅਸੀਂ ਪਹਿਲੇ ਦਿਨ ਤੋਂ ਪੇਸ਼ੈਂਟ ਦੀ ਤੋੜ ਖਤਮ ਕਰਦੇ ਹਾਂ।
ਠੀਕ ਹੈ।
ਸਰ ਦੇਖੋ, ਮੈਂ ਤਾਂ ਸਭ ਨੂੰ ਇੱਕੋ ਗੱਲ ਕਹੂੰਗਾ, ਤੁਸੀਂ ਮੇਰੇ ਕੋਲੇ ਉਦੋਂ ਆਓ ਜਦੋਂ ਤੁਹਾਨੂੰ ਤੋੜ ਲੱਗੀ ਵੀ ਹੋਵੇ।
ਠੀਕ ਹੈ।
ਜਦੋਂ ਤੁਸੀਂ ਤੋੜ ਚੋਂ, ਤੁਸੀਂ ਨਸ਼ਾ ਨਹੀਂ ਕੀਤਾ ਹੋਇਆ, ਤੁਹਾਨੂੰ ਤੋੜ ਲੱਗੀ ਹੋਈ ਹੈ।
ਠੀਕ ਹੈ।
ਤੁਸੀਂ ਮੇਰੇ ਕੋਲੇ ਆ ਜਾਓ, ਮੈਂ ਤੁਹਾਡੀ ਡੋਜ਼ ਦੇ ਅਨੁਸਾਰ ਆਪਣੀ ਦਵਾਈ ਦੀ ਡੋਜ਼ ਦਊਂਗਾ।
ਠੀਕ ਹੈ।
ਅੱਧੇ ਜਾਂ ਪੌਣੇ ਘੰਟੇ ਬਾਅਦ ਤੁਹਾਨੂੰ ਆਪਣੀ ਤੋੜ ਦਾ ਫਰਕ ਲੱਗੇ ਤਾਂ ਮੈਥੋਂ ਦਵਾਈ ਲੈ ਕੇ ਜਾਈਓ।
ਕਿਆ ਬਾਤ ਹੈ।
ਨਹੀਂ ਤੁਸੀਂ ਮੇਰੀ ਜਿਹੜੀ ਦਵਾਈ ਹੈ ਉਰੀ ਛੱਡ ਜਿਓ। ਪਟਿਆਲੇ ਦੇ ਵਿੱਚ ਮੇਰਾ ਪੁਰਾਣੇ ਬੱਸ ਸਟੈਂਡ ਦੇ ਸਾਹਮਣੇ ਕਲੀਨਿਕ ਹੈ। ਮੇਰਾ ਮੋਬਾਈਲ ਨੰਬਰ ਤੁਹਾਡੇ ਡਿਸਪਲੇ ਦੇ ਉੱਤੇ, ਤੁਹਾਡੀ ਸਕਰੀਨ ਦੇ ਉੱਤੇ ਡਿਸਪਲੇ ਹੋ ਰਿਹਾ।
ਠੀਕ ਹੈ।
ਤੁਸੀਂ ਮੈਨੂੰ ਫੋਨ ਦੇ ਰਾਹੀਂ ਵੀ ਫੋਨ ਕਰਕੇ ਆਪਣਾ ਮੈਸੇਜ ਦੇ ਸਕਦੇ ਹੋ, ਮੇਰੇ ਨਾਲ ਗੱਲ ਕਰ ਸਕਦੇ ਹੋ। ਖੁਦ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਆ ਕੇ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 6:30 ਵਜੇ ਤੱਕ ਮੈਂ ਮਿਲਦਾ। ਸੰਡੇ ਸਾਡੀ ਛੁੱਟੀ ਹੁੰਦੀ।